ਮਿੱਤਰੋ, ਆਹ ਵੀਡੀਓ ਬੜੇ ਧਿਆਨ ਨਾਲ ਵੇਖਿਆ ਜੇ। ਪਿਛਲੇ ਕਈ ਦਹਾਕਿਆਂ ਤੋਂ ਕ੍ਰਿਕਟ ਦੀ ਦੁਨੀਆ ਤੇ ਰਾਜ ਕਰਨ ਵਾਲੇ, ਆਪਣਾ ਦਬਦਬਾ ਬਣਾ ਕੇ ਰੱਖਣ ਵਾਲੇ ਕੰਗਾਰੂ ਤੇ ਤੇਜ਼ ਗੇਂਦਬਾਜ਼ੀ ਵਿੱਚ ਬ੍ਰੇਟ ਲੀ, ਮੈਗਰਾਥ, ਮਾਈਕਲ ਸਟਾਰਕ ਦੇ ਨਾਵਾਂ ਕਰਕੇ ਹੰਕਾਰ ਕਰਨ ਵਾਲੇ, ਆਹ ਵੇਖੋ ਕਿਸੇ time Marshal ਐਮਰੋਜ਼ ਅੱਗੇ ਕਿਵੇਂ ਕੋਡੇ ਹੋਏ ਫਿਰਦੇ ਆ, ਕਿਵੇਂ ਡਿੱਗ ਡਿੱਗ ਪੈਂਦੇ ਆ ਕੰਗਾਰੂ।
Oh, and another nice delivery. That really did rear up, and Waugh in a spot of bother here. Really is talking to himself, perhaps considered that he should have ducked out of the way. I'm not too sure that would have been possible. I think this bat hit him in the chest.
ਅੱਜ ਕੱਖੋਂ ਹੌਲੀ ਹੋਈ ਵੈਸਟ ਇੰਡੀਜ਼ ਦੀ ਟੀਮ ਦੇ ਤੇਜ਼ ਗੇਂਦਬਾਜ਼ਾਂ ਦੇ ਅੱਗੇ ਕਿਵੇਂ ਪਾਣੀ ਭਰਦੇ ਨਜ਼ਰ ਆਉਂਦੇ ਆ, ਆਪਣੀਆਂ ਅੱਖਾਂ ਨਾਲ ਡਿੱਗਦੇ ਵੇਖੋ। ਏ ਚੱਲ ਬਗਾਨੇ ਪੁੱਤ ਦਾ, ਡਿੱਗ ਪਿਆ ਹੁਣ। ਆਹ ਕਿਉਂ ਪੈਂਦੀ ਆ ਧੱਕ ਚੈਂਪੀਅਨ। ਇਹ ਆ ਵੈਸਟ ਇੰਡੀਜ਼ ਦੀ ਬੌਲਿੰਗ ਹੈ। ਆਹ ਲੈ, ਹੁਣ ਅੱਗੇ ਕਰਕੇ ਟੁੰਡਾ ਜਿਹਾ ਹੱਥ, ਕੈਚ ਫੜਾ ਬੈਠਾ ਈ।
And that's an easy catch. Ambrose has gone with Waugh.
ਚੱਕ ਤੇ ਫੱਟੇ ਐਮਰੋਜ਼ ਨੇ।